ਗੱਡੀਆਂ ਨੂੰ ਮੈਂ ਫੇਰ ਬੇਨਤੀ ਕਰਦਾ।
ਹਾਂਜੀ ਹਾਂਜੀ।
ਤੇਰੀ ਭਾਬੀ ਤੋਂ ਫੜ ਲੈ ਯਾਰ।
ਪਿੱਛੇ ਹੁੰਦੇ ਜਾਓ, ਪਿੱਛੇ ਪਿੱਛੇ।
ਪੰਜਾਬ ਦੇ ਸੇਵਾਦਾਰਾਂ ਨੂੰ ਬੇਨਤੀ ਹੈ, ਸਰਵ ਸੰਗਤ ਨੂੰ ਬੇਨਤੀ ਹੈ, ਭੰਗੜਾ ਵਾਲੇ ਪਾਸੇ ਜਾਂ ਭੰਗੜਾ ਵਾਲੇ ਪਾਸੇ ਪਹੁੰਚਣ ਦੀ ਕਿਰਪਾਲਤਾ ਕਰਨ।
Sohang maharaj Sher Singh Vishnu Bhagwan di jai.
Sohang Maharaj Sher Singh Vishnu Bhagwan di jai. Sohang Sher Singh Vishnu Bhagwan di jai. Sohang Maharaj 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 Sher Singh Vishnu Bhagwan.
Maharaj Sher Singh Vishnu Bhagwan di jai। Sohang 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 Maharaj Sher Singh Vishnu Bhagwan di jai।
ਨਮਸਕਾਰ ਕਰਕੇ ਸਰਬੱਤ ਸੰਗਤ ਵੀਰ ਵੀਰਾਂ ਵਾਲੇ ਪਾਸੇ, ਭੈਣਾਂ ਭੈਣਾਂ ਵਾਲੇ ਪਾਸੇ ਸਾਰੇ ਵਿਰਾਜਮਾਨ ਹੋ ਜਾਓ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਪੰਡਾਲ ਦੇ ਸੇਵਾਦਾਰਾਂ ਨੂੰ ਬੇਨਤੀ ਹੈ, ਸਰਬੱਤ ਸੰਗਤ ਨੂੰ ਬੀਬੀਆਂ ਨੂੰ ਬੀਬੀਆਂ ਵਾਲੇ ਪਾਸੇ, ਭੈਣ ਵੀਰਾਂ ਨੂੰ ਵੀਰਾਂ ਵਾਲੇ ਪਾਸੇ ਬਿਠਾਉਣ ਦੀ ਕਿਰਪਾਲਤਾ ਕਰੋ। ਬੈਠੋ ਜੀ, ਬੈਠੋ ਸਾਰੇ। ਆਪ ਜੀ ਦੇ ਨਾਲ ਪਹਿਲਾਂ ਵੀ ਇਹ ਬੇਨਤੀ ਸਾਂਝੀ ਕੀਤੀ ਗਈ ਹੈ, ਦਰਬਾਰ ਸਾਹਿਬ ਦੇ ਮੋਹਰੇ ਤੇ ਸਾਈਡ ਤੇ, ਪਾਰਕਿੰਗ ਵਾਲੀ ਸਾਈਡ ਤੇ ਜਿਹੜੀ ਸੜਕ ਹੈ, ਦੋਨਾਂ ਸੜਕਾਂ ਦੇ ਉੱਤੇ ਕੋਈ ਵੀ ਵਹੀਕਲ ਖੜਾ ਨਾ ਕਰੇ। ਸਾਰੇ ਗੁਰਸਿੱਖਾਂ ਦੇ ਚਰਨਾਂ ਵਿੱਚ ਬੇਨਤੀ ਹੈ, ਇੱਥੇ ਵਹੀਕਲ ਨਹੀਂ ਖੜੇ ਕਰਨੇ ਦਰਬਾਰ ਸਾਹਿਬ ਦੇ ਸਾਹਮਣੇ ਤੇ ਪਾਰਕਿੰਗ ਦੇ ਸਾਹਮਣੇ। ਆਪਣੇ ਵਹੀਕਲ ਪਾਰਕਿੰਗ ਦੇ ਵਿੱਚ ਜਾ ਕੇ ਖੜੀ ਕਰੋ, ਇਹ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ। ਸਰਬੱਤ ਸੰਗਤ ਬੈਠਣ ਦੀ ਕਿਰਪਾਲਤਾ ਕਰੋ। ਪੰਡਾਲ ਦੇ ਸੇਵਾਦਾਰ ਜਿਹੜੇ ਹੈਗੇ ਨੇ, ਉਹ ਹਰ ਸੰਗਤ ਨੂੰ ਬਿਠਾਉਣ ਦੀ ਕਿਰਪਾਲਤਾ ਕਰਨ। ਇੱਕ ਹਰਬਾਣੀ ਦਾ ਸ਼ਬਦ ਆਪ ਜੀ ਦੇ ਨਾਲ ਸਾਂਝਾ ਕਰਾਂਗੇ, ਸੋ ਸਾਰਿਆਂ ਨੇ ਸਾਥ ਦੇਣਾ।
sohang Maharaj Sher Singh Vishnu Bhagwan di jai। Sohang Maharaj Sher Singh Vishnu Bhagwan di jai।
Sohang Maharaj Sher Singh Vishnu Bhagwan di jai। Sohang Maharaj Sher Singh Vishnu Bhagwan di jai। Sohang Maharaj Sher Singh Vishnu Bhagwan di jai। ਸਤਿਗੁਰ ਤੇਰਾ ਇੱਕ ਸਹਾਰਾ, ਸਤਿਗੁਰ ਤੇਰਾ ਇੱਕ ਸਹਾਰਾ,
ਸਤਿਗੁਰ ਤੇਰਾ ਇੱਕ ਸਹਾਰਾ, ਸਤਿਗੁਰ ਤੇਰਾ ਇੱਕ ਸਹਾਰਾ।
ਚਰਨ ਕਵਲ ਬਖਸ਼ ਪਿਆਰਾ, ਚਰਨ ਕਵਲ ਬਖਸ਼ ਪਿਆਰਾ,
ਚਰਨ ਕਮਲ ਬਖਸ਼ ਪਿਆਰਾ, ਚਰਨ ਕਮਲ ਬਖਸ਼ ਪਿਆਰਾ।
ਜਨਮ ਜਨਮ ਦਾ ਮਿਟੇ ਅੰਧਿਆਰਾ, ਜਨਮ ਜਨਮ ਦਾ ਮਿਟੇ ਅੰਧਿਆਰਾ,
ਜਨਮ ਜਨਮ ਦਾ ਮਿਟੈ ਅੰਧਿਆਰਾ, ਜਨਮ ਜਨਮ ਦਾ ਮਿਟੈ ਅੰਧਿਆਰਾ।
ਤੇਰਾ ਨੂਰ ਹੋਏ ਉਜਿਆਰਾ, ਤੇਰਾ ਨੂਰ ਹੋਏ ਉਜਿਆਰਾ,
ਤੇਰਾ ਨੂਰ ਹੋਵੇ ਉਜਿਆਰਾ, ਤੇਰਾ ਨੂਰ
ਹੋਵੇ ਉਜਿਆਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ,
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਚਰਨ ਕਵਲ ਤੇਰੇ ਨਮਸਕਾਰਾ, ਚਰਨ ਕਵਲ ਤੇਰੇ ਨਮਸਕਾਰਾ,
ਚਰਨ ਕਮਲ ਤੇਰੇ ਨਮਸਕਾਰਾ, ਚਰਨ ਕਮਲ ਤੇਰੇ ਨਮਸਕਾਰਾ।
sohang maharaj sher singh vishnu bhagwan di jai।